ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੋ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਦੇਸ਼ ਦਾ ਕਿਸਾਨ ਜਿਹੜਾ ਕਿ ਦੇਸ਼ ਦੇ ਲੋਕਾਂ ਦਾ ਪੇਟ ਭਰਦਾਗਾ, ਔਰ ਖਾਸ ਕਰਕੇ ਜੇ ਮੈਂ ਪੰਜਾਬ ਦੀ ਗੱਲ ਕਰਾਂ, ਪੰਜਾਬ ਖੇਤੀਬਾੜੀ ਨਿਰਭਰ ਸੂਬਾ ਗਾ, ਅਗਰੇਰੀਅਨ ਸਟੇਟ ਆ। ਇਹ ਸਟੇਟ ਨੇ, ਪੰਜਾਬ ਸਟੇਟ ਨੇ ਜੇ 1960 ਤੋਂ ਲਾ ਲਈਏ, 70 ਤੋਂ ਲਾ ਲਈਏ, ਲਗਾਤਾਰ ਦੇਸ਼ ਦੇ ਲੋਕਾਂ ਦਾ ਪੇਟ ਭਰਿਆਗਾ। ਗ੍ਰੀਨ ਰੈਵੋਲੂਸ਼ਨ ਆਈ, ਪੰਜਾਬ ਨੇ ਕਣਕ ਦੀ ਪੈਦਾਵਾਰ ਵਧਾਈ, ਝੋਨੇ ਦੀ ਪੈਦਾਵਾਰ ਵਧਾਈ, ਧਰਤੀ ਹੇਠਲਾ ਪਾਣੀ ਖਿੱਚਿਆ। ਸਾਡਾ ਧਰਤੀ ਹੇਠਲਾ ਪਾਣੀ ਥੱਲੇ ਚਲਿਆ ਗਿਆ। 151 ਬਲਾਕਸ ਦੇ ਵਿੱਚੋਂ 117 ਬਲਾਕ ਜਿਹੜੇ ਨੇ ਉਹ ਡਾਰਕ ਜ਼ੋਨ 'ਚ ਪਹੁੰਚ ਚੁੱਕੇ ਨੇਗੇ। ਪਰ ਲੇਕਿਨ ਪੰਜਾਬ ਜਿਹੜਾ ਹਿੱਕ ਡਾਹ ਕੇ ਦੇਸ਼ ਦੇ ਨਾਲ ਖੜਿਆ। ਕਦੇ ਦੇਸ਼ ਦੇ ਕੇਂਦਰੀ ਪੂਲ ਦੇ ਅੰਦਰ, ਕੌਮੀ ਅੰਨ ਭੰਡਾਰ ਦੇ ਅੰਦਰ, ਨੈਸ਼ਨਲ ਫੂਡ ਬਾਲ ਦੇ ਅੰਦਰ ਪੰਜਾਬ ਨੇ ਆਪਣਾ ਹਿੱਸਾ ਘੱਟ ਨਹੀਂ ਕੀਤਾ, ਬਲਕਿ ਆਪਣਾ ਹਿੱਸਾ ਹਰੇਕ ਸਾਲ ਵਧਾਉਂਦਾ ਰਿਹਾ, ਚਾਹੇ ਉਹ ਕਣਕ ਹੋਵੇ, ਚਾਹੇ ਉਹ ਚਾਵਲ ਹੋਣ। ਅੱਜ ਵੀ ਸਭ ਤੋਂ ਵੱਡਾ ਹਿੱਸਾ ਜਿਹੜਾ, ਜੇ ਮੈਂ ਗੱਲ ਕਰਾਂ ਚਾਵਲ ਦੇ ਰੂਪ ਦੇ ਵਿੱਚ ਜਾਂ ਕਣਕ ਦੇ ਰੂਪ ਦੇ ਵਿੱਚ, ਜੇ ਕੱਲੀ ਕਣਕ ਦੀ ਗੱਲ ਕਰੀਏ, ਸਭ ਤੋਂ ਵੱਧ ਹਾਈਐਸਟ ਜਿਹੜੀ ਆ ਕੰਟਰੀਬਿਊਸ਼ਨ ਆ ਉਹ ਪੰਜਾਬ ਦੀ ਆ। ਪਰ ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਖੇਤ ਮਜ਼ਦੂਰ ਨੂੰ ਸੈਂਟਰ ਸਰਕਾਰ ਨੇ ਅੱਖੋਂ ਪਰੋਖੋ ਕੀਤਾ। ਜੇ ਪੰਜਾਬ ਤੇ ਹਰਿਆਣਾ ਦੀ ਗੱਲ ਕਰ ਲਈਏ, ਕਿਉਂਕਿ ਇਹਨਾਂ ਦੋਨਾਂ ਸੂਬਿਆਂ ਦੇ ਅੰਦਰ ਮਿਨੀਮਮ ਸਪੋਰਟ ਪ੍ਰਾਈਸ ਜਿਹੜਾ ਐਮਐਸਪੀ ਲਾਗੂ ਆ, ਇਹਨਾਂ ਦੋਨਾਂ ਸੂਬਿਆਂ ਦੇ ਜਿਹੜਾ ਖੇਤੀਬਾੜੀ ਦਾ ਇਨਫਰਾਸਟ੍ਰਕਚਰ ਆ ਜਾਂ ਮੰਡੀ ਢਾਂਚੇ ਨੂੰ ਮਜ਼ਬੂਤ ਕਰਨ ਦੀ ਗੱਲ ਆ, ਉਹਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਬਲਕਿ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਹੌਲੀ ਹੌਲੀ ਕੇਂਦਰ ਸਰਕਾਰ ਚਾਹ ਰਹੀ ਆ ਕਿ ਪੰਜਾਬ ਦਾ ਜਿਹੜਾ ਮੰਡੀਕਰਨ ਜਾਂ ਹਰਿਆਣੇ ਦਾ ਮੰਡੀਕਰਨ ਉਹ ਤਹਿਸ ਨਹਿਸ ਹੋ ਜੇ, ਟੁੱਟ ਜੇ ਔਰ ਰਾਜ ਜਿਹੜਾ ਬਰਬਾਦ ਹੋ ਜੇ। ਹੁਣ ਸਾਰਾ ਖਰਚਾ ਅੰਨ, ਕਣਕ ਅਸੀਂ ਪੈਦਾ ਕਰਦੇ ਹਾਂ, ਚਾਵਲ ਅਸੀਂ ਪੈਦਾ ਕਰਦੇ ਹਾਂ ਔਰ ਬੇਸਿਕ ਇਨਫਰਾਸਟ੍ਰਕਚਰ ਦੇ ਹੁਣ ਸਾਨੂੰ ਪੈਸਾ ਲਾਉਣਾ ਪਊਗਾ।